ਸਤਿ ਸ੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਮੇਰੇ ਨਾਲ ਨੇ ਪਵਨ ਕੁਮਾਰ ਭਾਮੀਆਂ ਜੀ, ਜਿਹੜੇ ਬਹੁਤ ਵੱਡੇ ਸਾਹਿਤਕਾਰ ਵੀ ਨੇ। ਸੋ ਤੁਹਾਡੇ ਸਨਮੁਖ ਕਰਾਉਂਦੇ ਆ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਕਰਦੇ ਹਾਂ ਸਵਾਗਤ। ਭਾਮੀਆਂ ਜੀ, ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਲਹਿਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਕਿ ਤੁਹਾਡੇ ਚੈਨਲ ਤੇ ਅੱਜ ਮੈਂ ਆਇਆ ਦੁਬਾਰਾ, ਤੇ ਮੈਂ ਸਮਝਦਾ ਕਿ ਮੈਨੂੰ ਵੀ ਇਹ ਮਾਣ ਹੈ ਕਿ ਤੁਹਾਡੇ ਨਾਲ ਮੈਂ ਸਿੱਧੀ ਗੱਲਬਾਤ ਤੇ ਗੱਲ ਕੀਤੀ। ਬਹੁਤ ਬਹੁਤ ਧੰਨਵਾਦ।
ਭਾਮੀਆਂ ਜੀ, ਜਿਵੇਂ ਕਿ ਮੈਂ ਆਮ ਤੌਰ ਤੇ ਕਿਤਾਬਾਂ ਚੋਂ ਵੀ ਪੜ੍ਹਿਆ, ਇਤਿਹਾਸ ਦੇ ਇਤਿਹਾਸਕਾਰਾਂ ਤੋਂ ਵੀ ਬਹੁਤ ਸੁਣਿਆ, ਤੇ ਕਈ ਗੱਲਾਂ ਸਾਡੇ ਜ਼ਿਹਨ 'ਚ ਇੱਦਾਂ ਦੀਆਂ ਆ ਜਾਂਦੀਆਂ ਨੇ ਵੀ ਕੀ ਵਾਕਈ ਇਤਿਹਾਸ 'ਚ ਜੋ ਕੁਛ ਵਾਪਰਿਆ ਉਹੀ ਕੁਛ ਲਿਖਿਆ ਗਿਆ ਹੋਏਗਾ। ਜਿਵੇਂ ਕਿ ਮੈਂ ਆਮ ਤੌਰ ਤੇ ਸੁਣਦਾ ਲੋਕਾਂ ਤੋਂ, ਕੁਛ ਲੋਕ ਕਹਿੰਦੇ ਨੇ ਕਿ ਸਿਕੰਦਰ ਮਹਾਨ ਹੁੰਦਾ, ਕੁਝ ਕਹਿੰਦੇ ਸਿਕੰਦਰ ਨਹੀਂ ਮਹਾਨ ਹੁੰਦਾ। ਤੁਹਾਡੀ ਨਜ਼ਰ 'ਚ, ਇੱਕ ਸਾਹਿਤਕਾਰ ਦੀ ਨਜ਼ਰ 'ਚ ਜਿਹੜਾ ਸਾਡਾ ਸਿਕੰਦਰ ਹੈ ਉਹ ਮਹਾਨ ਹੈ ਜਾਂ ਕੀ ਹੈ?
ਲਹਿਲ ਸਾਹਿਬ, ਗੱਲ ਇਹ ਆ ਕਿ ਕੁਝ ਲੋਕ ਕਹਿੰਦੇ ਸਿਕੰਦਰ ਮਹਾਨ ਹੈ, ਕੁਝ ਕਹਿੰਦੇ ਨਹੀਂ ਮਹਾਨ।
ਜੀ।
ਜਿਹਨੇ ਸਿਕੰਦਰ ਨੂੰ ਪੜ੍ਹਿਆ, ਮੈਂ ਸਮਝਦਾ ਉਹ ਕਹੂਗੇ ਨਹੀਂ ਕਿ ਸਿਕੰਦਰ ਮਹਾਨ ਸੀ, ਸਿਕੰਦਰ ਮਹਾਨ ਨਹੀਂ ਸੀ।
ਜੀ।
ਤੇ ਕਿਉਂਕਿ ਸਿਕੰਦਰ ਯੂਨਾਨ ਤੋਂ ਆਇਆ ਸੀ ਜੀ, ਤੇ ਉਹ ਜਿਹੜਾ ਉਹਦਾ ਗੁਰੂ ਅਰਸਤੂ ਸੀ, ਅਰਸਤੂ ਦਾ ਗੁਰੂ ਪਲਾਟੋ ਸੀ, ਪਲਾਟੋ ਦਾ ਗੁਰੂ ਸੁਕਰਾਤ ਸੀਗਾ।
ਜੀ ਜੀ।
ਮੈਂ ਸੁਕਰਾਤ ਨੂੰ ਮਹਾਨ ਮੰਨਦਾ ਕਿਉਂਕਿ ਉਹ ਅੰਧ ਵਿਸ਼ਵਾਸ ਖਤਮ ਕਰਨ ਦੇ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਜ਼ਹਿਰ ਦੇ ਦਿੱਤੀ ਗਈ ਸੀ ਉਹਨੂੰ, ਤੇ ਪਲਾਟੋ ਨੇ ਜੋ ਕੁਛ ਸੁਕਰਾਤ ਨੇ ਕਿਹਾ ਸੀ ਉਹ ਲਿਖਿਆ ਤੇ ਉਹ ਦੋਨੋਂ ਹੀ ਮਹਾਨ ਸੀ, ਅਰਸਤੂ ਵੀ ਮਹਾਨ ਸੀ, ਸਿਕੰਦਰ ਮਹਾਨ ਨਹੀਂ ਸੀ, ਕਿਉਂਕਿ ਸਿਕੰਦਰ ਦਾ ਬੇਸ ਇਹ ਸੀਗਾ ਕਿ ਸਿਕੰਦਰ ਨੇ ਆਪਣਾ ਬਾਪ ਦਾ ਨਾਂ ਉਹਦੇ ਫਿਲਿਪ ਸੀ, ਉਹਨੂੰ ਫਿਲਿਪ ਨੂੰ ਮਰਵਾਇਆ ਸੀਗਾ, ਤੇ ਆਪਣੇ ਕਿਸੇ ਬਾਡੀਗਾਰਡ ਕੋਲ ਉਹਦੇ ਗੋਲੀ ਮਰਵਾਈ ਸੀ।
ਜੀ। ਜੀ।
ਉਹ ਤੋਂ ਬਾਅਦ ਦੇ ਵਿੱਚ ਫਿਰ ਜਿਹੜਾ ਸੀਗਾ ਸਿਕੰਦਰ, ਉਹਨਾਂ ਆਪਣੀ ਮਾਂ ਨੂੰ ਵੀ ਮਾਰਿਆ ਜੀ, ਜ਼ਹਿਰ ਦਿੱਤੀ ਕਿਸ ਤਰੀਕੇ ਨਾਲ। ਉਹ ਤੋਂ ਬਾਅਦ ਉਹਦੇ ਜਿਹੜੇ ਚਾਚੇ ਤਾਏ ਸੀ ਉਹਨਾਂ ਨੂੰ ਵੀ ਮਾਰ ਕੇ ਉਹ ਰਾਜ ਲਿਆ ਸੀ ਉਹਨੇ।
ਬਿਲਕੁਲ।
ਜਿਹੜਾ ਇੰਨੇ ਕਤਲ ਕਰੇ ਔਰ ਸਾਡੇ ਦੇਸ਼ ਪਰ ਉਹ ਧਾੜਵੀ ਬਣ ਕੇ ਆਇਆ ਸੀ, ਮੈਂ ਤਾਂ ਉਹਦਾ ਉਨਾ ਕੁ ਸਵਾਗਤ ਕਰਦਾ ਜਿੰਨਾ ਅਬਦਾਲੀ ਦਾ ਕਰਦਾ ਜਾਂ ਨਾਦਰ ਸ਼ਾਹ ਦਾ ਕਰਦਾ ਜੀ, ਜਾਂ ਔਰੰਗਜ਼ੇਬ ਦਾ ਕਰਦਾ ਜਾਂ ਬਾਬਰ। ਮੈਂ ਉਹਨਾਂ ਦੇ ਬਰਾਬਰ ਸਿਕੰਦਰ ਨੂੰ ਰੱਖਦਾ, ਮੈਂ ਮਹਾਨ ਨਹੀਂ ਮੰਨਦਾ।
ਫਿਰ ਤੂੰ ਤੁਹਾਡੀ ਨਜ਼ਰ 'ਚ ਮਹਾਨ ਕਿਹੜੇ ਲੋਕ ਨੇ ਜਿਨ੍ਹਾਂ ਦੇ ਨੂੰ ਰਾਹ ਦਸੇਰਾ ਮੰਨ ਕੇ ਅਸੀਂ ਅੱਗੇ ਇਤਿਹਾਸ ਦੇ ਪੰਨਿਆਂ ਤੋਂ ਅੱਗੇ ਗੱਲ ਚੱਲਦੀ ਹੈ ਤੇ ਲੋਕ ਉਹਦੇ ਤੋਂ ਜਿਹੜੀ ਆ ਉਹ ਸਿੱਖਿਆ ਲੈ ਕੇ ਅੱਗੇ ਇੱਕ ਨਵਾਂ ਰਾਹ ਜਿਹੜਾ ਲੱਭਣ ਦਾ ਯਤਨ ਕਰਨ, ਉਹ ਕਿਹੜੇ ਮਹਾਨ ਲੋਕ ਨੇ ਜਿਨ੍ਹਾਂ ਨੂੰ ਅਸੀਂ ਜਿਹੜੀ ਅੱਗੇ ਆਪਣਾ ਰਾਹ ਦਸੇਰਾ ਮੰਨੀਏ?
ਦੇਖੋ, ਜਿਹੜਾ ਸਾਡੇ ਦੇਸ਼ ਦੇ ਦੇਸ਼ ਭਗਤ ਹੋਏ ਆ ਉਹ ਸਾਰੇ ਮਹਾਨ ਹੀ ਹੋਏ ਆ।
ਜੀ।
ਮੈਂ ਆਪਣੇ ਦੇਸ਼ ਭਗਤਾਂ ਨੂੰ ਮਹਾਨ ਕਹਿੰਦਾ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇਸ਼ ਦੀ ਖਾਤਰ ਦਿੱਤੀਆਂ।
ਜੀ। ਹੂੰ।
ਬਾਬਾ ਬੰਦਾ ਸਿੰਘ ਬਹਾਦਰ ਨੂੰ ਮੈਂ ਮਹਾਨ ਮੰਨਦਾ, ਗੁਰੂ ਸਾਹਿਬ ਤੋਂ ਬਾਅਦ ਉਹਨੇ ਜੋ ਕੁਝ ਵੀ ਕੀਤਾ, ਨਵਾਂ ਇਤਿਹਾਸ ਸਿਰਜ ਦਿੱਤਾ।
ਜੀ।
ਉਸ ਵੇਲੇ ਚੱਪੜ ਚਿੜੀ ਦੇ ਵਿੱਚ ਪਹਿਲੀ ਵਾਰੀ ਤੋਪਖਾਨਾ ਵਰਤਿਆ ਤੇ ਤੋਪਖਾਨਾ ਉਹ ਸਿੱਖ ਫੌਜ ਨੇ ਮੁਕਾਬਲਾ ਕੀਤਾ। ਬੇਸ਼ੱਕ ਬਹੁਤ ਜ਼ਬਰਦਸਤ ਲੜਾਈ ਹੋਈ, ਪਰ ਉਸ ਲੜਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਜਿੱਤ ਹੋਈ ਤੇ ਪਹਿਲਾ ਸਿੱਖ ਰਾਜ ਸਥਾਪਿਤ ਕੀਤਾ ਜੀ।
ਹੂੰ ਜੀ।
ਤੇ ਉਹ ਜਿਹੜਾ ਆ ਉਹਦੇ ਗੁਰੂ ਨਾਨਕ ਦੇਵ ਜੀ ਦੇ ਨਾਂ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦਾ ਸਿੱਕਾ ਵੀ ਚਲਾਇਆ। ਮੈਂ ਤਾਂ ਬਾਬਾ ਬੰਦਾ ਸਿੰਘ ਨੂੰ ਮਹਾਨ ਮੰਨਦਾ ਜੀ। ਉਹ ਤੋਂ ਬਾਅਦ ਤੇ ਜਿਹੜੇ ਇਸ ਆਪਣੇ ਮਿਸਲਾਂ ਦੇ ਸਰਦਾਰ ਹੋਏ, ਜੱਸਾ ਸਿੰਘ ਆਹਲੂਵਾਲੀਆ ਜਾਂ ਚੜ੍ਹਤ ਸਿੰਘ, ਜਿਨ੍ਹਾਂ ਨੇ ਦੂਜੇ ਘੱਲੂਘਾਰੇ ਦੇ ਵਿੱਚ ਆਪਣਾ ਡਟ ਕੇ ਮੁਕਾਬਲਾ ਕੀਤਾ ਅਬਦਾਲੀ ਦਾ ਸਤਾਰਾਂ ਸੌ ਬਾਹਠ ਦੇ ਵਿੱਚ, ਤੇ ਉਹਨਾਂ ਦੇ ਉਸ ਵੇਲੇ ਜੱਸਾ ਸਿੰਘ ਆਹਲੂਵਾਲੀਆ ਦੇ ਬੱਤੀ ਫੱਟ ਲੱਗੇ ਸੀ, ਯਾਨੀ ਬੱਤੀ ਜਗ੍ਹਾ ਤੇ ਉਹ ਉਹਦੇ ਸੱਟਾਂ ਲੱਗ ਗਈ ਸੀ, ਫੱਟ ਲੱਗੇ ਸੀਗੇ।
ਜੀ। ਜੀ। ਜੀ।
ਤੇ ਜਿਹੜਾ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਬਾਬਾ ਚੜ੍ਹਤ ਸਿੰਘ, ਉਹਦੇ ਸੋਲਾਂ ਫੱਟ ਲੱਗੇ ਸੀਗੇ ਜੀ।
ਜੀ।
ਜਿਹੜੇ ਦੇਸ਼ ਦੀ ਖਾਤਰ ਇੰਨਾ ਕੁਛ ਹੀ ਨਹੀਂ ਕੀਤਾ, ਉਹ ਸਾਡੇ ਲਈ ਮਹਾਨ ਹੋਏ ਆ। ਮਤਲਬ ਬੰਦਾ ਸਿੰਘ ਬਹਾਦਰ ਮਹਾਨ ਸੀ, ਤੇ ਉਹਦੇ ਨਾਲੇ ਮੈਂ ਜੱਸਾ ਸਿੰਘ ਆਹਲੂਵਾਲੀਆ ਦਾ ਨਾਂ ਲਿਆ ਜਾਂ ਚੜ੍ਹਤ ਸਿੰਘ ਦਾ ਨਾਂ ਲਿਆ, ਜਾਂ ਹੋਰ ਵੀ ਜਿਹੜੇ ਯੋਧੇ ਹੋਏ, ਨੇਤਾ ਜੀ ਸੁਭਾਸ਼ ਚੰਦਰ ਬੋਸ, ਜਾਂ ਜਿਹਨੀ ਕੁਰਬਾਨੀਆਂ ਕੀਤੀਆਂ, ਮੈਂ ਤਾਂ ਉਹਨਾਂ ਨੂੰ ਮਹਾਨ ਮੰਨਦਾ ਜਿਹੜੇ ਸਾਡੇ ਦੇਸ਼ ਦੀ ਖਾਤਰ ਫਾਂਸੀ ਤੇ ਚੜ੍ਹੇ, ਜਾਂ ਜਿਹੜਾ ਸਿਕੰਦਰ ਦੇ ਨਾਲ ਉਸ ਵੇਲੇ ਪੋਰਸ ਲੜਿਆ ਜੀ, ਮੈਂ ਉਹਨੂੰ ਵੀ ਮਹਾਨ ਮੰਨਦਾ।
ਜੀ। ਜੀ। ਜਿਵੇਂ ਕਿ ਤੁਸੀਂ ਘੱਲੂਘਾਰਿਆਂ ਦੀ ਗੱਲ ਕੀਤੀ ਆ, ਤੇ ਇਹ ਜਿਹੜੇ ਘੱਲੂਘਾਰਾ ਸੀ, ਇਹ ਕਿਹੜੇ ਕਿੰਨੇ ਘੱਲੂਘਾਰੇ ਹੋਏ ਤੇ ਉਹ ਕਿਹੜੀ ਕਿਹੜੀ ਜਗ੍ਹਾ ਤੇ ਘੱਲੂਘਾਰੇ ਹੋਏ ਸੀ, ਤੇ ਉਸ ਘੱਲੂਘਾਰੇ ਦੀ ਜਿਹੜੀ ਦੋ ਧਿਰਾਂ ਦੀ ਆਪਸੀ ਜਿਹੜੀ ਲੜਾਈ ਹੁੰਦੀ ਆ, ਉਹ ਕਿਹੜੇ ਕਿਹੜੀਆਂ ਮਤਲਬ ਜਿਹੜੀਆਂ ਦੋ ਮਤਲਬ ਜਿਹੜੀਆਂ ਧਿਰਾਂ ਸੀ ਜਿਨ੍ਹਾਂ ਨੇ ਇਹ ਦੋ ਘੱਲੂਘਾਰਿਆਂ ਨੂੰ, ਇਹਨੂੰ ਕੱਲੇ ਕੱਲੇ ਨੂੰ ਦੱਸਿਓ ਸਾਡੇ ਦਰਸ਼ਕਾਂ ਨੂੰ ਵੀ ਕਿਹੜਾ ਘੱਲੂਘਾਰਾ ਕਿੱਥੇ ਹੋਇਆ, ਕਿਹੜੇ ਸੰਨ 'ਚ ਹੋਇਆ, ਦੂਸਰਾ ਘੱਲੂਘਾਰਾ ਕਿੱਥੇ ਹੋਇਆ ਤੇ ਕਿਹੜੇ ਸੰਨ 'ਚ ਹੋਇਆ, ਤੇ ਕਿੰਨਾ ਨੇ ਇਹ ਇਹਦੇ 'ਚ ਕੁਰਬਾਨੀਆਂ ਜਿਹੜੀਆਂ ਆਪਣੇ ਇਤਿਹਾਸ 'ਚ ਦਿੱਤੀਆਂ।
ਦੇਖੋ, ਇੱਕ ਤਾਂ ਗੱਲ ਇਹ ਆ ਕਿ ਜਿਹੜੇ ਦੋਏ ਘੱਲੂਘਾਰੇ ਹੋਏ ਆ, ਇਹ ਜਿਹੜੇ ਆ ਇੱਕ ਪਾਸੇ ਸਿੱਖ ਹੋਏ, ਦੂਏ ਪਾਸੇ ਧਾੜਵੀ ਹੋਏ ਆ।
ਜੀ। ਜੀ। ਜੀ ਜੀ।
ਤੇ ਪਹਿਲਾ ਘੱਲੂਘਾਰਾ ਗੁਰਦਾਸਪੁਰ ਦੇ ਕੋਲ ਕਾਹਨੂੰ ਵਾਲੇ ਕੰਨ ਕਾਹਨੂੰ ਆਣਾ, ਉਹਦੇ ਕੋਲ ਇਹ ਹੋਇਆ ਸੀਗਾ ਜੀ।
ਕਾਹਨੂੰ ਆਣਾ। ਜੀ ਜੀ।
ਉਸ ਵੇਲੇ ਇਹ ਸਿੱਖਾਂ ਦੇ ਕੋਲ ਬਹੁਤੇ ਹਥਿਆਰ ਨਾ ਸੀ, ਬਹੁਤ ਵੱਡਾ ਨੁਕਸਾਨ ਹੋਇਆ।
ਜੀ। ਹੂੰ ਹੂੰ
ਕਰੀਬ ਇਤਿਹਾਸਕਾਰ ਇਹ ਦੱਸਦੇ ਅੱਠ ਤੋਂ ਦਸ ਹਜ਼ਾਰ ਜਿਹੜਾ ਆ ਸਿੱਖ ਸ਼ਹੀਦ ਹੋਏ ਸੀਗੇ ਉਸ ਲੜਾਈ ਦੇ ਵਿੱਚ।
ਜੀ।
ਤੇ ਲਖਪਤ ਰਾਏ ਜਿਹੜਾ ਆ ਉਹ ਲਾਹੌਰ ਦਾ ਜਿਹੜਾ ਕਮਾਂਡਿੰਗ ਸੀਗਾ ਉਹਨਾਂ ਦਾ, ਉਹ ਕਮਾਂਡ ਕਰਦਾ ਸੀ, ਤੇ ਉਹਨੂੰ ਇਹ ਵੱਡਾ ਨੁਕਸਾਨ ਹੋਇਆ ਸੀਗਾ ਜੀ।
ਹੂੰ ਹੂੰ ਬਿਲਕੁਲ।
ਦੂਜਾ ਜਿਹੜਾ ਇਹ ਸਤਾਰਾਂ ਸੌ ਬਾਹਠ 'ਚ ਹੋਇਆ ਸੀ, ਇਹ ਅਬਦਾਲੀ ਵਰਸਜ ਜਿਹੜੇ ਸਿੱਖ ਮਿਸਲਾਂ ਦੇ ਦੋ ਸਰਦਾਰ ਸੀ ਉਹਦੀ ਕਮਾਂਡ ਕਰਦੇ, ਇੱਕ ਸੀ ਕਰਦਾ ਜੱਸਾ ਸਿੰਘ ਆਹਲੂਵਾਲੀਆ ਜੀ, ਦੂਜਾ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬਾਬਾ ਸੀ ਚੜ੍ਹਤ ਸਿੰਘ, ਉਹ ਕਰਦਾ ਸੀ।
ਜੀ। ਹੂੰ ਜੀ। ਉਸ ਜੀ।
ਉਸ ਲੜਾਈ 'ਚ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ।
ਇਹ ਘੱਲੂਘਾਰਾ ਹੋਇਆ ਕਿੱਥੇ ਸੀ ਜਿਹੜਾ ਦੂਸਰਾ?
ਇਹ ਇਹ ਕੁੱਪ ਰਹੀੜਾ ਜੀ, ਇਹ ਮਲੇਰਕੋਟਲੇ ਦੇ ਜੋ ਲੁਧਿਆਣੇ ਨੂੰ ਆਉਂਦੇ ਨਾ ਦਸ ਕਿਲੋਮੀਟਰ ਤੇ ਇਹ ਕੁੱਪ ਰਹੀੜਾ ਆ, ਉੱਥੇ ਬਣਿਆ ਵਾ ਸਾਰਾ, ਇਹਨਾਂ ਦੀ ਯਾਦਗਾਰ ਬਣੀ ਹੋਈ।
ਹਾਂਜੀ ਹਾਂਜੀ ਹਾਂਜੀ। ਜੀ ਜੀ।
ਮੈਂ ਜਾ ਕੇ ਵੀ ਆਇਆ ਉੱਥੇ।
ਹੂੰ ਹੂੰ
ਤਾਂ ਉੱਥੇ ਉਸ ਵੇਲੇ ਬਹੁਤ ਵੱਡਾ ਨੁਕਸਾਨ ਹੋਇਆ ਸੀਗਾ ਜੀ।
ਜੀ।
ਪੈਂਤੀ ਹਜ਼ਾਰ ਸਿੱਖ ਬੀਬੀਆਂ, ਬੱਚੇ, ਬੁੱਢੇ ਸਾਰੇ ਮਾਰ ਕੇ ਉਹ ਪੰਜਾਹ ਗੱਡੇ ਭਰ ਕੇ ਤੇ ਸਿਰਾਂ ਦੇ, ਮਤਲਬ ਉਹਨਾਂ ਦੇ ਸਿਰ ਵੱਢ ਕੇ ਅਬਦਾਲੀ ਲੈ ਗਿਆ ਸੀਗਾ ਪੈਂਤੀ ਹਜ਼ਾਰ ਬੰਦੇ ਦੇ।
ਜੀ। ਬਿਲਕੁਲ।
ਤੇ ਮੈਂ ਸਮਝਦਾ ਕਿ ਸਾਡੇ ਪੰਜਾਬ ਦੀ ਧਰਤੀ ਤੇ ਸਭ ਤੋਂ ਵੱਡਾ ਨੁਕਸਾਨ ਸੀ ਉਹ।
ਜੀ।
ਹਾਂ,
ਕਿ ਉਸ ਤੋਂ ਬਾਅਦ ਵੀ ਜਿਵੇਂ ਇਹ ਤੋਂ ਪਹਿਲਾਂ ਦੀ ਜੇ ਗੱਲ ਕਰਾਂ ਮੈਂ, ਉਹ ਪਾਣੀਪਤ ਦੀ ਦੂਜੀ ਜਾਂ ਤੀਜੀ ਲੜਾਈ ਜਿਹੜੀ ਹੈ, ਉਸ ਲੜਾਈ ਦਾ ਮੁੱਖ ਕਾਰਨ ਕੀ ਸੀ ਤੇ ਇਹ ਕਿਹੜੀ ਕਿਹੜੇ ਭਾਰਤ ਦੀ ਮਤਲਬ ਧਰਤੀ ਦੇ ਉੱਤੇ ਜਿਹੜੀ ਲੜੀ ਗਈ ਆ? ਕਿਉਂਕਿ ਆਮ ਤੌਰ ਤੇ ਮੈਂ ਵੇਖਿਆ ਜਿਹੜੇ ਧਾਰ ਧਾੜਵੀ ਨੇ ਇਹ ਬਹੁਤ ਜਿਹੜੇ ਜਣੇ ਨੇ ਉਹ ਭਾਰਤ ਦੇ ਆਣ ਕੇ ਇਸੇ ਪਾਣੀਪਤ ਹੋਇਆ ਜਾਂ ਕੁਰੂਕਸ਼ੇਤਰਾ ਹੋਇਆ, ਇਹਨਾਂ ਮੈਦਾਨਾਂ 'ਚ ਜੰਗ ਹੁੰਦੇ ਰਹੇ, ਉਹਦੇ ਕੀ ਕਾਰਨ ਕੀ ਸੀ ਤੇ ਕਿੰਨਾ ਕਿੰਨਾ ਨਾਲ ਇਹ ਜੰਗ ਹੋਈ ਹੈ?
ਦੇਖੋ, ਜਿਹੜੀਆਂ ਇਹ ਪਾਣੀਪਤ ਦੀਆਂ ਲੜਾਈਆਂ, ਇਹ ਪਾਣੀਪਤ 'ਚ ਤਿੰਨੇ ਹੋਈਆਂ।
ਜੀ।
ਪੰਦਰਾਂ ਸੌ ਛੱਬੀ 'ਚ ਹੋਈ ਸੀ ਬਾਬਰ ਵਰਸਸ ਇਹਦੀ ਸੀਗੇ ਲੋਧੀ ਖਾਨਦਾਨ ਦੇ ਵਿੱਚ।
ਲੋਧੀ ਖਾਨਦਾਨ ਸੀ।
ਹਾਂਜੀ।
ਜੀ।
ਤੇ ਉਹ ਜਿਹੜੀ ਲੋਧੀ ਖਾਨਦਾਨ ਨਾਲ ਲੜਾਈ ਹੋਈ, ਤਿੰਨ ਸਿਕੰਦਰ ਲੋਧੀ ਸੀ, ਬਹਿਲੋਲ ਲੋਧੀ ਸੀ, ਇਹ ਤਿੰਨਾਂ ਦਾ ਜਿਹੜੇ ਉਹ ਦੋ ਡੈਥ ਹੋ ਗਈ, ਤੀਜੇ ਨਾਲ ਹੋਈ ਲੜਾਈ ਜੀ।
ਹੂੰ ਜੀ। ਜੀ।
ਤੇ ਜਦੋਂ ਇਹ ਮਤਲਬ ਲੋਧੀ ਨਾਲ ਲੜਾਈ ਹੋਈ ਜੀ, ਉਹਦੇ 'ਚ ਬਾਬਰ ਜਿੱਤਿਆ ਸੀਗਾ, ਲੋਧੀ ਹਾਰ ਗਿਆ ਸੀਗਾ ਜੀ।
ਜੀ ਜੀ ਜੀ
ਉਹ ਕਿਉਂਕਿ ਉਹ ਵੀ ਧਾੜਵੀ ਸੀ, ਬਹਿਲੋਲ ਲੋਧੀ ਸੀ ਨਾਮ ਦਾ।
ਬਿਲਕੁਲ।
ਹਾਂਜੀ।
ਤੇ ਇੱਕ ਪਵਨ ਜੀ, ਜੀ ਜੀ
ਨਹੀਂ, ਸੌਰੀ, ਇੱਕ ਮਿੰਟ ਜੀ, ਇੱਕ ਮਿੰਟ। ਇਹ ਇਬਰਾਹਿਮ ਲੋਧੀ ਸੀ ਨਾ, ਸੌਰੀ, ਇਬਰਾਹਿਮ ਲੋਧੀ ਤੇ ਵਰਸਜ ਇਹ ਬਾਬਰ ਦੀ ਲੜਾਈ ਹੋਈ ਸੀ ਪੰਦਰਾਂ ਸੌ ਛੱਬੀ।
ਇਬਰਾਹਿਮ ਲੋਧੀ। ਜੀ। ਹੂੰ ਪੰਦਰਾਂ ਸੌ ਛੱਬੀ ਚ।
ਹਾਂਜੀ।
ਮਤਲਬ ਇਹ ਜਿਹੜੇ ਨੇ ਸਾਰੇ ਦੇ ਸਾਰੇ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਹੀ ਸਮਕਾਲੀ ਰਹੇ ਨੇ।
ਇਹ ਤਿੰਨੇ ਜਿਹੜੇ ਲੋਧੀ ਹੋਏ ਗੁਰੂ ਨਾਨਕ ਦੇਵ ਜੀ ਵੇਲੇ ਹੋਏ, ਗੁਰੂ ਨਾਨਕ ਦੇਵ ਜੀ ਵੇਲੇ ਬਾਬਰ ਵੀ ਹੋਇਆ।
ਜੀ।
ਤੇ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਉਨਤਾਲੀ 'ਚ ਜੋਤੀ ਜੋਤ ਸਮਾਏ ਸੀਗੇ।
ਜੀ।
ਉਸ ਵੇਲੇ ਜਿਹੜਾ ਆ ਆਪਣਾ ਇਹਦਾ ਬਾਬਰ ਦਾ ਮੁੰਡਾ ਹੁਮਾਯੂੰ ਸੀ, ਸ਼ੇਰ ਸ਼ਾਹ ਸੂਰੀ ਨੇ ਉਹਨੂੰ ਹਰਾ ਕੇ ਮਤਲਬ ਛੇ ਸਾਲ ਉਹਨੇ ਰਾਜ ਕੀਤਾ ਤੇ ਨੌ ਸਾਲ ਉਹਦੇ ਮੁੰਡੇ ਨੇ, ਪੰਦਰਾਂ ਸਾਲ ਮਤਲਬ ਮੁਗਲਾਂ ਤੋਂ ਬਗੈਰ ਇਹ ਰਾਜ ਉਹਨਾਂ ਦਾ ਰਿਹਾ, ਸ਼ੇਰ ਸ਼ਾਹ ਸੂਰੀ ਉਹਨਾਂ ਦਾ।
ਜੀ। ਹੂੰ ਜੇ ਭਾਵੇਂ ਜੀ ਇਤਿਹਾਸ ਦੀ ਜੇ ਗੱਲ ਕਰਦੇ ਹਾਂ ਤੇ ਭਾਰਤ ਦੀ ਧਰਤੀ ਦੇ ਉੱਤੇ ਕਿਹੜੇ ਕਿਹੜੇ ਸਮੇਂ ਜਿਹੜੇ ਧਾੜਵੀ ਆਉਂਦੇ ਰਹੇ ਨੇ ਤੇ ਭਾਰਤ ਨੂੰ ਲੁੱਟਦੇ ਰਹੇ ਨੇ, ਉਹਨਾਂ 'ਚ ਕਿਹੜੇ ਰਾਜ ਸੀਗੇ ਜਾਂ ਜਿੰਨਾ ਜਿੱਦਾਂ ਵੰਸ਼ ਸੀ ਵੀ ਆਹ ਫਲਾਣੇ ਆ ਢਿੰਗੜੇ ਆ, ਇਤਿਹਾਸ ਦੀਆਂ ਕਿਤਾਬਾਂ 'ਚ ਤਾਂ ਬਹੁਤ ਕੁਝ ਦਰਜ ਹੈ ਕਿ ਉਹਨਾਂ ਇਤਿਹਾਸ ਦੇ 'ਚ ਝਰੋਕੇ 'ਚੋਂ ਜੇ ਜਾਣਦੇ ਗਾ ਤੇ ਤੁਸੀਂ ਕੀ ਸਮਝਦੇ ਹੋ? ਤੁਸੀਂ ਇੱਕ ਲੇਖਕ ਹੋ, ਤੁਸੀਂ ਕਿਤਾਬਾਂ ਬਹੁਤ ਪੜ੍ਹੀਆਂ, ਇਤਿਹਾਸ ਬਹੁਤ ਪੜ੍ਹਿਆ, ਲਿਖਿਆ ਵੀ ਬਹੁਤ ਕੁਛ ਹੈ, ਤੇ ਉਹਨਾਂ ਕਿ ਥੋੜ੍ਹਾ ਜਿਹਾ ਜਾਣਕਾਰੀ ਜ਼ਰੂਰ ਮੈਂ ਚਾਹੁੰਦਾ ਵੀ ਤੁਸੀਂ ਸਾਡੇ ਦਰਸ਼ਕਾਂ ਨੂੰ ਦਿਓ। ਜੀ।
ਇਹਦੇ ਵਿੱਚ ਇੱਦਾਂ ਆ ਕਿ ਦੇਖੋ, ਪਹਿਲਾਂ ਗਜਨੀ ਆਇਆ, ਮਹਿਮੂਦ ਗਜਨੀ ਆਇਆ ਜੀ।
ਜੀ। ਜੀ।
ਅਸਲ ਦੇ ਵਿੱਚ ਜੇ ਮੇਨ ਮੈਂ ਗੱਲ ਕਰਾਂ ਕਿ ਧਾੜਵੀ ਆਉਂਦੇ ਰਹੇ ਆ, ਹਜ਼ਾਰ ਸਾਲ ਤੋਂ ਹਮਲੇ ਹੁੰਦੇ ਰਹੇ ਆ।
ਜੀ। ਜੀ।
ਤੇ ਪਰ ਉਤੋਂ ਜਿਹੜਾ ਸਾਡਾ ਮੇਨ ਕਮਜ਼ੋਰੀ ਸੀ, ਅਸੀਂ ਅਲੱਗ-ਅਲੱਗ ਜਿਹੜੇ ਆ ਛੋਟੇ ਛੋਟੇ ਰਾਜਾਂ 'ਚ ਵੰਡ ਹੋਏ ਸੀਗੇ।
ਜੀ।
ਜਦੋਂ ਸਿਕੰਦਰ ਆਇਆ, ਇਹ ਤੇਈ ਸੌ ਸਾਲ ਪਹਿਲਾਂ ਆਇਆ ਉਸ ਵੇਲੇ ਇੱਕ ਧਿਰ ਹੁੰਦੀ ਸੀ, ਉਹ ਦੂਜੇ ਦੀ ਹਕੂਮਤ ਨਾਲ ਹੁੰਦੀ ਸੀ।
ਜੀ। ਜੀ। ਜੀ।
ਜਿਹੜਾ ਪੋਰਸ ਦਾ ਭਰਾ ਸੀ, ਉਹ ਉੱਧਰ ਹੋ ਗਿਆ ਦੂਏ ਪਾਸੇ, ਚਾਚੇ ਦਾ ਮੁੰਡਾ ਜੀ, ਅੰਬੀ, ਰਾਜਾ ਅੰਬੀ।
ਜੀ। ਜੀ। ਹੂੰ
ਜਦੋਂ ਸਾਡੇ ਜਾਂ ਗੁਰੂਆਂ ਨੇ ਵੀ ਲੜਾਈਆਂ ਲੜੀਆਂ, ਗੁਰੂ ਗੋਬਿੰਦ ਸਿੰਘ ਜੀ ਨੇ ਲੜਾਈ ਲੜੀ, ਉਹਦੇ ਵਿੱਚ ਬਾਈ ਧਾੜ ਦੇ ਰਾਜੇ ਦੂਏ ਪਾਸੇ ਹੋ ਗਏ।
ਬਿਲਕੁਲ।
ਠੀਕ ਨਹੀਂ? ਜਦੋਂ ਸਾਡਾ ਮਤਲਬ ਇਕੱਠ ਹੈ ਨਾ ਸੀ, ਉਸ ਵੇਲੇ ਇਕੱਠ ਨਾ ਸੀ ਜਿੱਦਾਂ ਹੁਣ ਸਾਡਾ ਇਸ ਵੇਲੇ ਆਇਆ। ਅਸੀਂ ਇੱਕ ਬਹੁਤ ਵੱਡੀ ਲੜਾਈ ਜਿੱਤੀ ਸੀ ਉੱਨੀ ਸੌ ਇਕਹੱਤਰ ਚ।
ਜੀ।
ਇਹ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਣਾ ਕਿ ਕਰੀਬ ਲੱਖ ਫੌਜ ਜਿਹੜੀ ਆ ਦੂਜੇ ਪਾਸੇ ਹੱਥ ਖੜੀ ਕਰਕੇ ਆ ਗਈ ਸੀ।
ਬਿਲਕੁਲ।
ਉਹ ਇਕਹੱਤਰ ਦੀ ਲੜਾਈ ਵਿੱਚ ਸਾਡੇ ਜਗਜੀਤ ਸਿੰਘ ਅਰੋੜਾ ਉਹਦੀ ਕਮਾਂਡਿੰਗ ਕਰਦਾ ਸੀ, ਦੂਜੇ ਪਾਸੇ ਜਨਰਲ ਨਿਆਜੀ ਸੀ ਪਾਕਿਸਤਾਨ ਦਾ।
ਜੀ।
ਇਕਹੱਤਰ ਦੀ ਮੈਂ ਗੱਲ ਕਰਦਾ। ਉਸ ਵੇਲੇ ਸਾਰਾ ਦੇਸ਼ ਇੱਕ ਹੋ ਕੇ ਲੜਿਆ ਸੀ।
ਬਿਲਕੁਲ ਬਿਲਕੁਲ।
ਜਦੋਂ ਅਸੀਂ ਇੱਕ ਹੋ ਕੇ ਲੜਦੇ, ਸਾਨੂੰ ਕੋਈ ਦੁਨੀਆ 'ਚ ਹਰਾ ਹੀ ਨਹੀਂ ਸਕਦਾ ਜੀ।
ਬਿਲਕੁਲ।
ਇਹ ਵਰਲਡ ਦੇ ਵਿੱਚ ਇਦਾਂ ਦੀ ਹੈ ਕਿ ਇੱਕ ਲੱਖ ਬਾਨਵੇਂ ਹਜ਼ਾਰ ਫੌਜੀ ਨੇ ਆਤਮ ਸਮਰਪਣ ਕਰਤਾ ਸੀਗਾ। ਇਹ ਮਤਲਬ ਦੁਨੀਆ ਦੀ ਇੱਕ ਵੱਖਰੀ ਲੜਾਈ ਹੈ ਕਿ ਲੱਖ ਬੰਦਾ ਹੀ ਹੱਥ ਖੜੇ ਕਰ ਦੇਵੇ, ਛੋਟੀ ਗੱਲ ਨਹੀਂ।
ਬਿਲਕੁਲ।
ਇਹ ਇਹ ਲੜਾਈ ਜਿਹੜੀ ਅਸੀਂ ਆਜ਼ਾਦੀ ਤੋਂ ਬਾਅਦ ਉੱਨੀ ਸੌ ਇਕਹੱਤਰ ਚ ਲੜੀ।
ਇੱਕ ਚੀਜ਼ ਦੱਸਿਓ ਮੈਨੂੰ ਕਿ ਸਾਡੀ ਜਿਹੜੀ ਮਤਲਬ ਧਰਤੀ ਦੇ ਉੱਤੇ ਇੱਕ ਦੂਜੇ ਟੁਕੜੇ ਨੂੰ ਹਾਸਲ ਕਰਨ ਵਾਸਤੇ ਸਿਰਫ ਲੜਾਈਆਂ ਹੀ ਇੱਕ ਆਧਾਰ ਰਹਿ ਗਈਆਂ ਸੀ ਕਿ ਮਨੁੱਖਤਾ ਨੂੰ ਖਤਮ ਕਰਕੇ, ਕਤਲ ਕਤਲੋ ਗਾਰਤ ਕਰਕੇ, ਬੰਦੇ ਮਾਰ ਕੇ ਦੋਨਾਂ ਧਿਰਾਂ ਵੱਲੋਂ ਤੇ ਫੇਰ ਹੀ ਜਿੱਤੇ ਜਾ ਸਕਦੇ ਰਾਜੇ, ਕਿ ਜਾਂ ਹੋਰ ਵੀ ਤਰੀਕਿਆਂ ਦੇ ਨਾਲ ਜਿਹੜੀ ਸੀ ਉਹ ਇੱਕ ਦੂਜੇ ਨਾਲ ਜਿਹੜਾ ਇੱਕ ਦੂਜੇ ਦਾ ਰਾਜ ਹੈ ਉਹ ਆਪਣੇ 'ਚ ਮਿਲਾਇਆ ਜਾ ਸਕਦਾ ਸੀ ਜਾਂ ਉਹਨੂੰ ਛੱਡਿਆ ਜਾ ਸਕਦਾ ਸੀ?
ਹਾਂ।
ਇਹਦੇ 'ਤੇ ਥੋੜ੍ਹਾ ਜਿਹਾ ਜਿਹੜਾ ਦੱਸਿਓ ਵੀ ਇੱਦਾਂ ਨਹੀਂ ਸੀ ਹੋ ਸਕਦਾ ਵੀ ਕੋਈ ਇੱਦਾਂ ਦੀਆਂ ਵਿਚਾਰਧਾਰਾ ਦੇ ਨਾਲ, ਕੋਈ ਸਮਝ ਦੇ ਨਾਲ ਮਨੁੱਖਤਾ ਜਿਹੜੀ ਮਤਲਬ ਕਤਲੇਆਮ ਨਾ ਹੁੰਦਾ, ਮਨੁੱਖ ਨਾ ਮਰਦੇ, ਸਗੋਂ ਜੀਵਤ ਰਹਿੰਦੇ ਤੇ ਇਹ ਸਾਰਾ ਸਿਸਟਮ ਵੀ ਠੀਕ ਰਹਿੰਦਾ।
ਦੇਖੋ, ਮਹਾਰਾਜਾ ਰਣਜੀਤ ਸਿੰਘ ਜਦੋਂ ਆਏ ਉਹਨਾਂ ਦਾ ਜਿਹੜਾ ਸੀਗਾ ਜਨਮ ਸਤਾਰਾਂ ਸੌ ਅੱਸੀ 'ਚ ਹੋਇਆ ਅਠਾਰਾਂ ਸੌ ਉਨਤਾਲੀ 'ਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਆ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ ਜੀ, ਉਹਨਾਂ ਨੇ ਜਿਹੜਾ ਰਾਜ ਆਪ ਚਾਲੀ ਕੁ ਸਾਲ ਕੀਤਾ ਤੇ ਬਾਅਦ ਵਿੱਚ ਦਸ ਕੁ ਸਾਲ ਉਹਨਾਂ ਦੇ ਬੱਚਿਆਂ ਨੇ ਰਾਜ ਕੀਤਾ, ਟੋਟਲ ਪੰਜਾਹ ਸਾਲ ਰਿਹਾ।
ਜੀ, ਜੀ, ਜੀ। ਜੀ, ਜੀ।
ਸ਼ੁਕਰ ਚੱਕੀਆ ਮਿਸਲ ਦੇ ਉਹ ਇੰਚਾਰਜ ਸੀਗੇ, ਬਾਅਦ ਵਿੱਚ ਸਾਰੀਆਂ ਮਿਸਲਾਂ ਉਹਨਾਂ ਨੇ ਆਪਣੇ ਅਧੀਨ ਕੀਤੀਆਂ। ਉਹਨਾਂ ਨੇ ਕੋਈ ਖਾਸ ਲੜਾਈ ਨਹੀਂ ਲੜੀ, ਤਕਰੀਬਨ ਮੈਂ ਸਮਝਦਾ ਕਿ ਕੰਪਰੋਮਾਈਜ਼ ਹੋਈ ਉਹਨਾਂ ਦੀ ਉਹਨਾਂ ਨੇ ਕਿਤੇ ਵੀ ਖੂਨ ਨਹੀਂ ਕਿਸੇ ਦਾ ਡੋਲਿਆ ਵੀ ਆਪਣੀ ਦੂਜੀਆਂ ਮਿਸਲਾਂ ਨੂੰ ਮਾਰ ਕੇ ਜਾਂ ਕਿੱਦਾਂ ਕਰਕੇ, ਬੜੇ ਤਰੀਕੇ ਨਾਲ ਉਹਨਾਂ ਨੇ ਉਹਨਾਂ ਨੂੰ ਮਿਸਲਾਂ ਨੂੰ ਆਪਣੇ ਅਧੀਨ ਕਰਕੇ ਵਾਰਾਂ ਦੀਆਂ ਵਾਰਾਂ ਨੂੰ ਇੱਕ ਸਿੱਖ ਰਾਜ ਕਾਇਮ ਕੀਤਾ।
ਜੀ।
ਤੇ ਮੈਂ ਸਮਝਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਸੂਝ-ਬੂਝ ਨਾਲ ਉਹ ਜਿਹੜਾ ਆ ਕੰਮ ਕੀਤਾ ਸੀਗਾ ਕਿਉਂਕਿ ਪਹਿਲਾਂ ਵੀ ਉੱਥੇ ਪੰਜਾਬੀਆਂ ਦੇ ਰਾਜ ਸੀਗਾ ਸਾਰੇ, ਪਰ ਉਹ ਮਿਸਲਾਂ ਅਲੱਗ-ਅਲੱਗ ਵੰਡ ਹੋਈਆਂ ਸੀਗੀਆਂ।
ਜੀ, ਜੀ।
ਉਹਦੇ 'ਚ ਫਾਇਦਾ ਇਹ ਹੋ ਗਿਆ, ਜਦੋਂ ਸਾਰੀਆਂ ਮਿਸਲਾਂ ਇਕੱਠੀਆਂ ਹੋ ਗਈਆਂ ਜੀ, ਉਹਦੇ ਵਿੱਚ ਪੰਜਾਹ ਸਾਲ ਕੋਈ ਧਾੜਵੀ ਨਹੀਂ ਆਇਆ, ਨਾ ਕੋਈ ਨਾਦਰ ਸ਼ਾਹ ਖੜਕਿਆ, ਨਾ ਕੋਈ ਅਬਦਾਲੀ, ਨਾ ਕੋਈ ਹੋਰ। ਮਤਲਬ ਉਹ ਰਾਜ ਜਿਹੜਾ ਆਇਆ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਪੂਰੇ ਪੰਜਾਹ ਸਾਲ ਉਹ ਲੜ ਜਿਹੜਾ ਕੋਈ ਵੀ ਨੇੜੇ ਨਹੀਂ ਆਇਆ ਪੰਜਾਹ ਸਾਲ।
ਜੀ,
ਮੈਂ ਸਮਝਦਾ ਕਿ ਰਣਜੀਤ ਸਿੰਘ ਦਾ ਰਾਜ ਜਿਹੜਾ ਆ ਪੰਜਾਹ ਸਾਲ ਤਾਕਤਵਰ ਰਾਜ ਰਿਹਾ। ਤੇ ਉਹਦੇ ਵਿੱਚ ਉਹ ਇੱਕ ਹੋਰ ਗੱਲ ਉਸ ਰਾਜ ਦੀ ਰਹੀ ਕਿ ਉਸ ਰਾਜ ਨੂੰ ਆਪਾਂ ਅੱਜ ਤੱਕ ਸਿੱਖ ਰਾਜ ਕਹਿੰਦੇ ਆ ਉਹਦੇ ਵਿੱਚ ਪਚਵੰਜਾ ਪਰਸੈਂਟ ਮੁਸਲਮਾਨ ਸੀ ਤੇ ਬੱਤੀ ਪਰਸੈਂਟ ਜਿਹੜੇ ਸੀਗੇ ਹਿੰਦੂ ਤੇ ਤੇਰਾਂ ਪਰਸੈਂਟ ਸਿੱਖ ਸੀ।
ਜੀ।
ਜੀ।
ਤੇ ਉਹਦੇ ਵਿੱਚ ਜਿਹੜਾ ਮਹਾਰਾਜਾ ਰਣਜੀਤ ਸਿੰਘ ਇਨਸਾਫ ਬਹੁਤ ਵਧੀਆ ਕਰਦਾ ਸੀ।
ਨਹੀਂ, ਇੱਕ ਚੀਜ਼ ਦੀ ਗੱਲ ਦੱਸਿਓ ਮੈਨੂੰ।
ਹਾਂ।
ਹੁਣ ਆਮ ਤੌਰ ਤੇ ਜਿਹੜੇ ਆਮ ਸਾਡੀ ਜਿਹੜੇ ਸਿੱਖ ਧਿਰਾਂ ਨੇ, ਉਹ ਹਮੇਸ਼ਾ ਹੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੀਆਂ। ਕੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਉਹ ਸਿਰਫ ਸਿੱਖ ਰਾਜ ਸੀ ਕਿ ਜਾਂ ਸਮੁੱਚੀ ਜਿਹੜੀ ਸਾਡੀ ਕਾਇਨਾਤ ਹੈ ਜਾਂ ਸਾਡੀ ਜਿਹੜੀ ਲੋਕ ਨੇ ਉਹਨਾਂ ਦੀ ਨੁਮਾਇੰਦਗੀ ਕਰਦਾ ਸੀ, ਉਹਨਾਂ ਦਾ ਰਾਜ ਸੀ?
ਦੇਖੋ, ਉਹਦੇ ਉਹਨਾਂ ਕੋਲ ਜਿਹੜੇ ਜਰਨੈਲ ਸੀਗੇ, ਸਿੱਖ ਜਰਨੈਲਾਂ ਤੋਂ ਇਲਾਵਾ ਉਹਨਾਂ ਕੋਲ ਫਰਾਂਸ ਦੇ ਜਾਂ ਇਟਲੀ ਦੇ ਜਰਨੈਲ ਵੀ ਸੀਗੇ, ਠੀਕ ਹੈ ਨਾ ਜੀ।
ਜੀ ਜੀ।
ਤੇ ਉਹਨਾਂ ਦਾ ਜਿਹੜਾ ਆਪਣਾ ਵਿੱਤ ਮੰਤਰੀ ਸੀ ਉਹ ਮੁਸਲਮਾਨ ਸੀ, ਤੇ ਉਹਨਾਂ ਦੇ ਕੋਲ ਹਿੰਦੂ ਵੀ ਚੰਗੇ ਅਹੁਦਿਆਂ ਤੇ ਨੌਕਰੀਆਂ ਕਰਦੇ ਸੀ।
ਜੀ। ਜੀ।
ਮਹਾਰਾਜਾ ਰਣਜੀਤ ਸਿੰਘ ਦੀ ਫਲੈਕਸੀਬਿਲਟੀ ਇਹ ਸੀ, ਕਿਸੇ ਵੀ ਰਾਜ ਵਿੱਚ ਜੇ ਕੱਟੜ ਬਾਅਦ ਆ ਜਾਵੇ, ਰੰਗ ਰਾਜ ਤਾਂ ਪੰਜਾਹ ਸਾਲ ਔਰੰਗਜ਼ੇਬ ਨੇ ਵੀ ਕੀਤਾ ਜੀ, ਪੰਜਾਹ ਕੇ ਸਾਲ ਅਕਬਰ ਨੇ ਕੀਤਾ, ਪੰਜਾਹ ਕੇ ਸਾਲ ਰਣਜੀਤ ਸਿੰਘ ਨੇ ਕੀਤਾ, ਮਤਲਬ ਰਣਜੀਤ ਸਿੰਘ ਨੇ ਆਪ ਚਾਲੀ ਕੁ ਸਾਲ ਕੀਤਾ, ਦਸ ਸਾਲ ਉਹਨੇ ਕੀਤਾ।
ਜੀ। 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 ਜੀ।
ਪਰ ਜੇ ਆਪਾਂ ਔਰੰਗਜ਼ੇਬ ਦੇ ਰਾਜ ਨੂੰ ਗਿਣਿਆ, ਅੱਜ ਤੱਕ ਔਰੰਗਜ਼ੇਬ ਦੇ ਰਾਜ ਨੂੰ ਚੰਗਾ ਰਾਜ ਨਹੀਂ ਸਮਝਿਆ ਜਾਂਦਾ, ਕਿਉਂਕਿ ਉਹ ਕੱਟੜਤਾ ਬਹੁਤ ਸੀ ਉਹਦੇ 'ਚ, ਕਿਉਂਕਿ ਖਾਸ ਕਰਕੇ ਪੰਜਾਬ ਦੇ ਲੋਕ ਜਿਹੜੇ ਔਰੰਗਜ਼ੇਬ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੇ ਸੀ ਤੇ ਉਹ ਕਿਤੇ ਵੀ ਕੋਈ ਵਧੀਆ ਇਨਸਾਫ ਨਹੀਂ ਕਰ ਸਕਿਆ।
ਬਿਲਕੁਲ। ਜੀ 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 ਜੀ। ਬਿਲਕੁਲ ਬਿਲਕੁਲ।
ਰਣਜੀਤ ਸਿੰਘ ਨੇ ਇਨਸਾਫ ਜਿਹੜੇ ਕੀਤੇ ਆ, ਠੀਕ ਇਨਸਾਫ ਕੀਤੇ ਆ।
ਜੀ
ਦੇਖੋ, ਆਪਾਂ ਕਮਜ਼ੋਰੀਆਂ ਜੇ ਕਿਸੇ ਦੀਆਂ ਦੇਖਣੀਆਂ ਹੋਣ, ਲਿਖਣੇ ਵਾਲੇ ਲੇਖਕ ਤਾਂ ਬਹੁਤ ਕੁਝ ਲਿਖਦੇ ਆ, ਪਰ ਜਦੋਂ ਸਾਰੀਆਂ ਧਿਰਾਂ ਜਿਹੜੀਆਂ ਆ, ਮਤਲਬ ਹਿੰਦੂ, ਸਿੱਖ, ਮੁਸਲਮਾਨ ਸਾਰੇ ਪਿਆਰ ਨਾਲ ਰਹਿਣ, ਮੈਂ ਤਾਂ ਉਸ ਰਾਜ ਨੂੰ ਚੰਗਾ ਹੀ ਰਾਜ।
ਜੀ, ਬਿਲਕੁਲ। ਸੋ ਕਹਿਣ ਦਾ ਭਾਵ ਜੇ ਅਸੀਂ ਉਹਦੇ ਤੋਂ ਹੀ ਸਬਕ ਸਿੱਖ ਕੇ, ਜਿਵੇਂ ਸਾਡੇ ਹੁਣ ਅੱਜ ਦੇ ਜੋ ਹਾਲਾਤ ਨੇ, ਕੀ ਅਸੀਂ ਸਮਝਦੇ ਹਾਂ ਵੀ ਅਸੀਂ ਜਿਸ ਢੰਗ ਦਾ ਸਾਡਾ ਇਤਿਹਾਸ ਸਿਰਜਿਆ ਗਿਆ, ਜਿਸ ਢੰਗ ਦੇ ਇਹਨਾਂ ਨੇ ਜਿਹੜਾ ਰਾਜ ਕੀਤਾ ਉਹਦੇ ਮੁਤਾਬਕ ਸਾਰੀ ਜਨਤਾ ਖੁਸ਼ ਹੁੰਦੀ ਸੀ। ਕਈ ਮਿਸਾਲਾਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਦਿੱਤੀਆਂ ਜਾਂਦੀਆਂ ਵੀ, ਕਹਿੰਦੇ ਨੇ ਵੀ ਇੱਕ ਵਾਰੀ ਮਹਾਰਾਜਾ ਸਾਹਿਬ ਕਿਤੇ ਤੁਰੇ ਜਾ ਰਹੇ ਸੀ ਤੇ ਇੱਕ ਜਿਹੜੀ ਬੁੜੀ ਆ ਮਾਤਾ, ਉਹ ਸਿਰ ਤੇ ਭਾਰ ਚੁੱਕੀ ਜਾਂਦੀ ਸੀ। ਤਾਂ ਜਦੋਂ ਉਹਨੇ ਪੁੱਛਿਆ ਵੀ ਇਹ ਮਾਤਾ ਕੀ ਗੱਲ ਹੈ, ਤੇ ਉਹ ਕਹਿੰਦੀ ਮੈਂ ਬਜ਼ੁਰਗ ਹਾਂ, ਤੇ ਤੇ ਉਹ ਆਪਣੇ ਸਿਰ ਤੇ ਕਹਿੰਦੇ ਵੀ ਸਮਾਨ ਜਿਹੜਾ ਉਹ ਧੋ ਕੇ ਉਹਨਾਂ ਦੇ ਘਰ ਛੱਡਣ ਗਿਆ। ਤੇ ਜਦੋਂ ਮਾਤਾ ਨੂੰ ਪਤਾ ਲੱਗਾ ਵੀ ਅਸਲ ਤੇ ਮਹਾਰਾਜਾ ਰਣਜੀਤ ਸਿੰਘ ਇਹੀ ਨੇ। ਸੋ ਇੱਦਾਂ ਦਾ ਰਾਜ ਦੁਬਾਰਾ ਸੋਚਿਆ ਜਾ ਸਕਦਾ ਵੀ ਕਹਿਣ ਦਾ ਭਾਵ ਵੀ ਸਾਡਾ ਜਿਹੜਾ ਇਤਿਹਾਸ ਹੈ ਉਸ ਇਤਿਹਾਸ ਨੂੰ ਦੁਬਾਰਾ ਸਿਰਜਿਆ ਜਾ ਸਕਦਾ?
ਦੇਖੋ, ਰਾਜ ਜਿਹੜਾ ਆ, ਇੱਕ ਤੁਹਾਡੀ ਮੈਂ ਨੌਲੇਜ ਹੀ ਲਿਆਉਣਾ, ਉਸ ਵੇਲੇ ਲੋਕਤੰਤਰ ਦਾ ਸੀ।
ਜੀ ਜੀ।
ਉਸ ਵੇਲੇ ਜਿਹੜਾ ਜਿੰਨ ਤਲਵਾਰ ਨਾਲ ਰਾਜ ਕਰ ਲਿਆ ਕਰ ਲਿਆ, ਉਹ ਤੋਂ ਬਾਅਦ ਸੰਤਾਲੀ 'ਚ ਅਸੀਂ ਆਜ਼ਾਦ ਹੋ ਕੇ ਸਾਡਾ ਲੋਕਤੰਤਰ ਆ ਗਿਆ, ਠੀਕ ਆ, ਡੈਮੋਕ੍ਰੇਟਡ ਪਾਰਟੀ 'ਚ ਆ ਗਏ।
ਮਤਲਬ ਅਸੀਂ ਡੈਮੋਕ੍ਰੇਟਿਡ ਆ ਗਏ। ਹੂੰ
ਹੁਣ ਤਾਂ ਅਸੀਂ ਰਾਜੇ ਬਦਲ ਦਿੰਦੇ ਹਾਂ, ਤੁਹਾਨੂੰ ਪਤਾ ਕਿੰਨੇ ਬਦਲ ਗਏ।
ਜੀ।
ਜਦੋਂ ਉਹ ਮੇਰਾ ਰਾਜ ਸੀਗਾ, ਇੱਕ ਇੱਕ ਪਰਿਵਾਰ ਦਾ ਰਾਜ ਹੁੰਦਾ ਸੀ, ਹੁਣ ਰਾਜ ਹੋ ਗਿਆ ਲੋਕਾਂ ਦਾ।
ਜੀ
ਜਦੋਂ ਸਰਕਾਰਾਂ ਬਦਲਣ ਦੀ ਤਾਕਤ ਲੋਕਾਂ ਕੋਲ ਹੋਵੇ ਤਾਂ ਫਿਰ ਤਾਂ ਲੋਕਤੰਤਰ ਲੋਕਾਂ ਦਾ ਰਾਜ ਆ, ਲੋਕ ਜਿੱਦਾਂ ਦਾ ਚਾਹੂਗੇ ਉੱਦਾਂ ਦਾ ਬਣਾ ਦਊਗੇ।
ਜੀ। ਤੇ ਫਿਰ ਆਪਾਂ ਜੇ ਇਹ ਲੋਕਤੰਤਰ ਹੈ ਤੇ ਫਿਰ ਅਸੀਂ ਪਿਛਲੇ ਇਤਿਹਾਸ ਦੀ ਜਦੋਂ ਗੱਲ ਕਰਦੇ ਹਾਂ ਕਿ ਇਸ ਰਾਜ 'ਚ ਜਿਹੜਾ ਬਹੁਤ ਵੱਡਾ ਜ਼ੁਲਮ ਹੁੰਦਾ, ਮਜ਼ਲੂਮ ਜਿਹੜਾ ਉਹ ਮਤਲਬ ਉਹਦਾ ਉਹਨੂੰ ਦੱਬਿਆ ਜਾ ਰਿਹਾ, ਭੁੱਖਮਰੀ ਦਾ ਸ਼ਿਕਾਰ ਹੋ ਰਹੇ ਨੇ, ਇੱਥੇ ਜਿਹੜਾ ਉਹ ਜਾਤ ਪਾਤ ਜਾਂ ਜਿਹੜੀ ਮਤਲਬ ਧਾਰਮਿਕ ਜਿਹੜੀ ਆ ਉਹ ਵਿਲੱਖਣਤਾ ਜਿਹੜੀ ਜਿਹਦੀ ਕਿ ਮਤਲਬ ਇੱਕ ਦੂਜੇ ਨੂੰ ਖਤਮ ਕਰਨ, ਕੀ ਇਹ ਲੋਕਤੰਤਰ 'ਚ ਇਹ ਸਭ ਕੁਝ ਮਤਲਬ ਜਾਇਜ਼ ਹੈ?
ਦੇਖੋ, ਜਿਹੜਾ ਭਾਰਤ ਦਾ ਸੰਵਿਧਾਨ ਹੈ, ਸਾਡੇ ਲਈ ਸਭ ਤੋਂ ਪਾਕ ਪਵਿੱਤਰ ਸਾਡਾ ਸੰਵਿਧਾਨ ਹੈ।
ਜੀ ਜੀ
ਸੰਵਿਧਾਨ ਦੇ ਵਿੱਚ ਇਹ ਗੱਲ ਲਿਖੀ ਆ, ਬਰਾਬਰਤਾ ਦੀ ਗੱਲ ਕੀਤੀ ਕਿ ਜਾਤ ਦੀ ਗੱਲ ਕਿਤੇ ਵੀ ਨਹੀਂ ਕੀਤੀ ਹੈਗੀ।
ਜੀ।
ਤੇ ਜਦੋਂ ਅਸੀਂ ਇਹ ਗੱਲ ਮੰਨ ਲਵਾਂਗੇ ਆਪਣੇ ਸੰਵਿਧਾਨ 'ਚ ਜੋ ਲਿਖਿਆ ਕਿ ਜਾਤਾਂ ਪਾਤਾਂ ਕੁਛ ਨਹੀਂ, ਸਭ ਤੋਂ ਬੜਾ ਇਨਸਾਨ ਹੈ, ਇੱਕੋ ਸਭ ਦਾ ਭਗਵਾਨ ਹੈ।
ਹੂੰ ਜੀ ਜੀ
ਕਿਉਂਕਿ ਜਿੰਨੇ ਧਰਮ ਹੈ, ਧਰਮ ਵੀ ਸਾਰੇ ਇਹ ਗੱਲ ਕਹਿੰਦੇ ਆ ਕਿ ਇੱਕ ਭਗਵਾਨ ਕਹਿੰਦੇ ਆ ਨਾ ਸਾਰੇ ਧਰਮ, ਜਿੰਨੇ ਧਰਮ ਸਾਰੇ ਇੱਕ ਗੱਲ ਕਹਿੰਦੇ ਆ।
ਜੀ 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 ਬਿਲਕੁਲ।
ਫਿਰ ਜਦੋਂ ਇੱਕ ਭਗਵਾਨ ਹੋ ਸਕਦਾ, ਫਿਰ ਇੱਕ ਇਨਸਾਨ ਵੀ ਇੱਕੋ ਹੀ ਹੋਊਗਾ ਨਾ।
ਜੀ ਜੀ।
ਜਦੋਂ ਸਾਡੇ ਮਨ 'ਚ ਇਹ ਚੀਜ਼ਾਂ ਬੁਰੀਆਂ ਹੋ ਗਈਆਂ, ਜਾਤਾਂ ਦੇ ਆਧਾਰ ਤੇ ਕੰਮ ਵੰਡ ਲਿਆ, ਇਹ ਨਹੀਂ ਹੋਣਾ ਚਾਹੀਦਾ।
ਜੀ।
ਇਹ ਤਾਂ ਲੋਕਾਂ ਨੇ ਆਪਣੀ ਜਿਹੜੀ ਆ ਰਹਿਣ ਦੀ ਜਿਹੜਾ ਤਰੀਕਾ ਆ, ਜਾਤਾਂ ਪਾਤਾਂ ਖਤਮ ਕਰਕੇ ਕਿ ਇੱਕ ਇਨਸਾਨ ਇੱਕ ਭਗਵਾਨ, ਠੀਕ ਹੈ ਜੀ, ਤੇ ਧਰਮ ਇਨਸਾਨ ਦਾ ਇਨਸਾਨੀਅਤ ਹੋਣਾ ਚਾਹੀਦਾ ਆ।
ਜੀ
ਤੇ ਬਾਕੀ ਜਿਹੜੀਆਂ ਇਹ ਚੀਜ਼ਾਂ ਆ, ਇਹ ਤਾਂ ਬੰਦੇ ਦੀਆਂ ਬਣਾਈਆਂ ਹੋਈਆਂ, ਸਾਡਾ ਸੰਵਿਧਾਨ ਨੇ ਨਹੀਂ ਬਣਾਈਆਂ। ਅਸੀਂ ਸੰਤਾਲੀ 'ਚ ਆਜ਼ਾਦ ਹੋ ਗਿਆ, ਪੰਜਾਹ 'ਚ ਮੰਨ ਲਓ ਬਵੰਜਾ ਸੰਵਿਧਾਨ ਲਾਗੂ ਹੋ ਗਿਆ।
ਜੀ ਬਿਲਕੁਲ ਬਿਲਕੁਲ।
ਤੇ ਉਹ ਤੋਂ ਬਾਅਦ ਦੇ ਵਿੱਚ ਅਸੀਂ ਜਿਹੜੀ ਤਰੱਕੀਆਂ ਵੀ ਕੀਤੀਆਂ ਆ, ਉਹਦੇ ਵਿੱਚ ਅਸੀਂ ਬਹੁਤ ਵੱਡੀ ਮੱਲ ਤੇ ਤਰੱਕੀਆਂ ਕੀਤੀਆਂ।
ਜੀ ਜੀ
ਉਸ ਵੇਲੇ ਦੇ ਆਪਾਂ ਅੱਜ ਅੱਜ ਦੇ ਪੰਜਾਹ ਸਾਲ ਦੇਖੀਏ, ਜਿਹੜੇ ਲੋਕ ਕਹਿੰਦੇ ਤਰੱਕੀ ਨਹੀਂ ਹੋਈ, ਮੈਂ ਕਹਿੰਦਾ ਮੰਗਲ ਗ੍ਰਹਿ ਤੇ ਅਸੀਂ ਪਹੁੰਚ ਗਏ ਜਾਂ ਹੋਰ ਅਸੀਂ ਬੜ ਬੜੀਆਂ ਚੀਜ਼ਾਂ ਬਣਾਈਆਂ।
ਬਿਲਕੁਲ।
ਉਹ ਸਾਡੇ ਵਿਗਿਆਨੀਆਂ ਨੂੰ, ਉਹ ਸਾਡੇ ਇੰਜੀਨੀਅਰਾਂ ਨੂੰ, ਉਹ ਸਾਡੇ ਡਾਕਟਰਾਂ ਨੂੰ ਸਲਾਮ ਹੈ, ਜਿਨ੍ਹਾਂ ਨੇ ਬਹੁਤ ਵਧੀਆ ਵਧੀਆ ਚੀਜ਼ਾਂ ਬਣਾ ਕੇ ਆਪਣੇ ਦੇਸ਼ ਨੂੰ ਇੱਕ ਮੁਕਾਮ ਤੇ ਪਹੁੰਚਾਇਆ।
ਜੀ ਜੀ
ਇਹ ਨਹੀਂ ਗੱਲ ਹੈਗੀ ਬੁਰੀਆਂ ਚੀਜ਼ਾਂ, ਅਸੀਂ ਆਪ ਬੁਰੇ ਹਾਂ, ਉਹਨਾਂ ਚੀਜ਼ਾਂ ਨੂੰ ਖਤਮ ਅਸੀਂ ਆਪੇ ਕਰਨਾ ਹੁੰਦਾ ਆ। ਜਾਤਾਂ ਪਾਤਾਂ ਨੂੰ ਖਤਮ ਕਰੀਏ, ਧਰਮ ਦੀ ਲੜਾਈ ਨਹੀਂ ਹੋਣੀ ਚਾਹੀਦੀ, ਜਾਤ ਦੀ ਲੜਾਈ ਨਹੀਂ ਹੋਣੀ ਚਾਹੀਦੀ।
ਜੀ
ਸਾਨੂੰ ਪੁਰਬਿਆਂ ਤੋਂ ਪਿਛਲਿਆਂ ਤੋਂ ਸਿੱਖਣਾ ਚਾਹੀਦਾ ਆ। ਇਹ ਚੀਜ਼ਾਂ ਜਿਹੜੀ ਕੱਟੜਤਾ ਜਾਤ ਦੀ ਜਾਂ ਧਰਮ ਦੀ ਨਹੀਂ ਹੋਣੀ ਚਾਹੀਦੀ। ਸਿਰਫ ਸਿਰਫ ਦੇਸ਼ ਭਗਤੀ, ਜਦੋਂ ਸਾਡੇ ਅੰਦਰ ਦੇਸ਼ ਭਗਤੀ ਪੈਦਾ ਹੋ ਗਈ, ਫਿਰ ਅਸੀਂ ਹੋਰ ਅੱਗੇ ਨੂੰ ਜਾਵਾਂਗੇ।
ਜਾਵਾਂਗੇ। ਸੋ ਕਹਿਣ ਦਾ ਭਾਵ ਇਹ ਆ ਵੀ ਸਮਾਜ ਦੇ ਅੰਦਰ ਸਾਡੇ ਸਭੇ ਸਾਂਝੀ ਵਾਇਲਤਾ ਸਦੈਨ ਦਾ ਜਿਹੜਾ ਸਾਡਾ ਨਾਅਰਾ ਸੀਗਾ, ਉਸ ਨਾਅਰੇ ਤੋਂ ਆਪਾਂ ਕਿਤੇ ਨਾ ਕਿਤੇ ਪਿੱਛੇ ਹਟਦੇ ਨਜ਼ਰ ਆਏ ਹਾਂ। ਬਾਬੇ ਨਾਨਕ ਨੇ ਤੇ ਬਹੁਤ ਕੁਝ ਕਿਹਾ ਸੀ, ਇੱਕ ਨੂਰ ਤੋਂ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਅੱਜ ਸਾਡਾ ਜਿਹੜੀ ਇਹ ਲੁਕਾਈ ਹੈ, ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜਾਂ ਸਾਡੇ ਹੋਰ ਜਿਹੜੇ ਰਾਹੀਬਰ ਹੋਏ ਨੇ, ਚਾਹੇ ਉਹ ਸ਼੍ਰੀ ਰਾਮ ਜੀ ਹੋਏ ਨੇ, ਸ਼੍ਰੀ ਕ੍ਰਿਸ਼ਨ ਜੀ ਹੋਏ ਨੇ ਜਾਂ ਹੋਰ ਹੋਏ ਨੇ, ਉਹਨਾਂ ਸਾਰਿਆਂ ਤੋਂ ਸਾਡੇ ਲੋਕਾਂ ਨੇ ਮੁੱਖ ਨਹੀਂ ਮੋੜ ਲਿਆ। ਤੁਹਾਨੂੰ ਮਤਲਬ ਲੱਗਦਾ ਵੀ ਉਹ ਤੋਂ ਮੁੱਖ ਮੋੜ ਕੇ ਸਗੋਂ ਜਿੰਨਾਂ ਚੀਜ਼ਾਂ ਦਾ ਇਹਨਾਂ ਸਾਡੇ ਧਾਰਮਿਕ ਆਗੂਆਂ ਨੇ, ਸਾਡੇ ਗੁਰੂਆਂ ਪੀਰਾਂ ਨੇ, ਇਹਨਾਂ ਨੇ ਸਾਨੂੰ ਮਤਲਬ ਉਹਦੇ ਖਿਲਾਫ ਲੜੇ ਸੀ, ਉਹ ਤੋਂ ਰੋਕਿਆ ਸੀ, ਤੇ ਅੱਜ ਫੇਰ ਅਸੀਂ ਉਸੇ ਚੀਜ਼ ਨੂੰ ਜਿਹੜਾ ਅੱਗੇ ਲੈ ਕੇ ਆ ਰਹੇ ਹਾਂ, ਉਸੇ ਨੂੰ ਪ੍ਰਚਾਰ ਰਹੇ ਹਾਂ, ਉਸੇ ਤੇ ਅਮਲ ਕਰ ਰਹੇ ਹਾਂ, ਕਿ ਇਹ ਕਦੇ ਨਾ ਕਦੇ ਠੀਕ ਹੋਏਗਾ?
ਹੀਰੋਸ਼ੀਮਾ ਨਾਗਾਸਾਕੀ 'ਚ ਉਹਨੇ ਉਸ ਵੇਲੇ ਇਹ ਗੱਲ ਕਹੀ ਸੀ, ਅਮਰੀਕਾ ਨੇ ਸਾਡੇ ਉੱਪਰ ਪਰਮਾਣੂ ਬੰਬ, ਐਟਮ ਬੰਬ ਮਾਰੇ ਆ, ਕਿ ਅਸੀਂ ਇਹਦਾ ਜਵਾਬ ਉਹਨੂੰ ਆਪਣੀ ਦੇਸ਼ ਭਗਤੀ ਨਾਲ ਦੇਣਾ ਆ।
ਬਿਲਕੁਲ। ਕਮਾਲ ਹੈ।
ਤੇ ਉਹਨਾਂ ਨੇ ਆਪਣੀ ਦੇਸ਼ ਭਗਤੀ, ਕਦੇ ਵੀ ਜਾਪਾਨੀ ਆਪਣੇ ਦੇਸ਼ ਦੀ ਗੱਲ ਨਹੀਂ ਕਰੂਗਾ, ਕਦੇ ਵੀ ਜਿਹੜਾ ਆ ਰਸ਼ੀ ਦਾ ਕੋਈ ਦੇਸ਼ ਦੀ ਗੱਲ ਨਹੀਂ ਕਰੂਗਾ। ਸਾਡੇ ਬੰਦੇ ਤਾਂ ਜਦੇ ਉੱਪਰ ਤੱਕ ਚੱਲ ਜਾਂਦੇ।
ਜੀ।
ਦੇਸ਼ ਦੀ ਗੱਲ ਦੇਸ਼ 'ਚ ਰਹਿਣੀ ਚਾਹੀਦੀ ਆ, ਦੇਸ਼ ਦਾ ਸਤਿਕਾਰ ਕਰਨਾ ਚਾਹੀਦਾ।
ਸਾਡੇ ਬੰਦੇ ਤੇ ਦੇਸ਼ ਦੀ ਬਦਨਾਮੀ ਕਰਦੇ ਆ।
ਨਹੀਂ ਨਹੀਂ ਕਰਨੀ ਨਹੀਂ ਚਾਹੀਦੀ।
ਦੂਜੇ ਦੇਸ਼ਾਂ 'ਚ ਜਦੋਂ ਆਉਂਦੇ ਨੇ, ਕੈਨੇਡਾ ਵਰਗਿਆਂ 'ਚ, ਅਮਰੀਕਾ ਵਰਗਿਆਂ 'ਚ, ਹੋਰਨਾਂ ਦੇਸ਼ਾਂ 'ਚ, ਉੱਥੇ ਆਪਣੇ ਦੇਸ਼ ਦੇ ਬਦਨਾਮੀ ਕਰਦੇ ਨੇ, ਆਪਣੇ ਦੇਸ਼ ਦੇ ਖਿਲਾਫ ਕਈ ਬੋਲਦੇ ਨੇ।
ਨਹੀਂ ਨਹੀਂ ਨਹੀਂ, ਦੇਖੋ ਗੱਲ ਤਾਂ ਲਹਿਲ ਸਾਹਿਬ, ਗੱਲ ਇਹ ਆ, ਸਾਡੇ ਅੰਦਰ ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ, ਜੇ ਅਸੀਂ ਜਾਪਾਨ ਦੀ ਅੱਜ ਵੀ ਰੀਸ ਕਰ ਲਈਏ, ਦੇਸ਼ ਭਗਤੀ ਅੰਦਰ ਪੈਦਾ ਕਰ ਲਈਏ, ਫਿਰ ਮੇਰੀ ਗੱਲ ਇੱਕ ਨੋਟ ਕਰ ਲਿਓ, ਹਿੰਦੁਸਤਾਨ ਦੇ ਵਿੱਚ ਜਿਹੜਾ ਟੈਲੈਂਟ ਹੈ ਉਹ ਦੁਨੀਆ 'ਚ ਨੰਬਰ ਵਨ ਟੈਲੈਂਟ ਹੈ।
ਜੀ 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 ਬਿਲਕੁਲ। ਜੀ ਜੀ।
ਔਰ ਇਹ ਕਿਸੇ ਕਿਸੇ ਵੀ ਸਬਜੈਕਟ ਤੇ ਇਹ ਮਤਲਬ ਕੋਈ ਵੀ ਤਿਆਰੀ ਕਰਨ ਤਾਂ ਇਹਨਾਂ ਨੇ ਚਾਹੇ ਲੜਾਈ ਦਾ ਮੈਦਾਨ ਹੋਵੇ, ਚਾਹੇ ਸਾਇੰਸ ਦਾ ਯੁੱਗ ਹੋਵੇ, ਚਾਹੇ ਡਾਕਟਰੀ ਵਾਲਾ ਖੇਤਰ ਹੋਵੇ, ਹਰ ਖੇਤਰ ਦੇ ਵਿੱਚ ਜਿਹੜੇ ਇੰਡੀਅਨ ਲੋਕ ਆ ਪਹਿਲੇ ਨੰਬਰ ਤੇ ਆ।
ਜੀ ਜੀ
ਮੈਂ ਤਾਂ ਇਹੀ ਕਹੂੰਗਾ ਕਿ ਆਪਣੇ ਅੰਦਰ ਜਿਹੜੀ ਆ ਦੇਸ਼ ਭਗਤੀ ਪੈਦਾ ਕਰੋ, ਗਰੀਬਾਂ ਦੇ ਪਰਿਵਾਰਾਂ ਦੇ ਨਾਲ ਜਾ ਕੇ ਆਪਣੇ ਜਨਮ ਦਿਨ ਮਨਾਓ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦੇ ਦੁੱਖ ਸੁਣੋ, ਉਹਨਾਂ ਬੱਚਿਆਂ ਨੂੰ ਪੜ੍ਹਾਵੋ, ਤਾਂ ਕਿ ਅਸੀਂ ਜਿਹੜੇ ਆ ਹੋਰ ਅੱਗੇ ਜਾਈਏ ਤਾਂ ਸਾਡਾ ਦੇਸ਼ ਜਿਹੜਾ ਆ ਹਜ਼ਾਰਾਂ ਸਾਲ ਦੀ ਗੁਲਾਮੀ ਤੋਂ ਬਾਅਦ ਆਜ਼ਾਦੀ ਅਸੀਂ ਲਈ ਆ, ਉਹਨੂੰ ਹੋਰ ਤਕੜਾ ਕਰੀਏ।
ਜੀ। ਮੇਰਾ ਜਾਂਦੇ ਜਾਂਦੇ ਇੱਕ ਸਵਾਲ ਹੈ, ਇਹ ਹੈ ਵੀ ਸਾਡੇ ਜਿਵੇਂ ਅਸੀਂ ਆਪਣੇ ਧਾਰਮਿਕ ਆਗੂਆਂ ਦੀਆਂ, ਗੁਰੂਆਂ, ਪੀਰਾਂ, ਹੋਰਨਾਂ ਸਭਨਾਂ ਦੇ ਜਨਮ ਦਿਹਾੜੇ ਵੀ ਮਨਾਉਂਦੇ ਹਾਂ, ਕੀ ਸਾਨੂੰ ਉਹਨਾਂ ਦੇ ਜਨਮ ਦਿਹਾੜੇ ਨਹੀਂ ਮਨਾਉਣੇ ਚਾਹੀਦੇ ਜਿਨ੍ਹਾਂ ਨੇ ਸਾਨੂੰ ਵਿਗਿਆਨ ਦੇ ਨਾਲ ਜੋੜਿਆ, ਜਿਨ੍ਹਾਂ ਨੇ ਸਾਨੂੰ ਇਹ ਜਿਹੜੀ ਬਿਜਲੀ ਦਿੱਤੀ, ਜਿਨ੍ਹਾਂ ਨੇ ਸਾਨੂੰ ਇਹ ਜਹਾਜ਼ ਉੱਡਣ ਵਾਲੇ ਜਿਹੜੇ ਦੇਸ਼ੋਂ ਦੂਜਿਆਂ ਦੇਸ਼ਾਂ 'ਚ ਲੈ ਕੇ ਜਾਂਦੇ ਨੇ ਉਹ ਦਿੱਤੇ, ਸਾਨੂੰ ਬਲਬ ਦਿੱਤੇ, ਰੋਸ਼ਨੀ ਦਿੱਤੀ, ਧਰਤੀ ਦੇ ਵਿੱਚ ਨਵਾਂ ਵਿਤਰਨ ਵਿਚਰਨ ਲਈ ਸਾਨੂੰ ਜਿਹੜਾ ਬਹੁਤ ਕੁਝ ਸਿਖਾਇਆ, ਕਿ ਉਹਨਾਂ ਦੇ ਵੀ ਜਨਮ ਦਿਨ ਜਾਂ ਉਹਨਾਂ ਨੂੰ ਵੀ ਯਾਦ ਕਰਨਾ ਚਾਹੀਦਾ ਕਦੇ ਕਿ ਨਹੀਂ ਕਰਨਾ ਚਾਹੀਦਾ?
ਦੇਖੋ ਗੱਲ ਇਹ ਹੈ ਲਹਿਰ ਸਾਹਿਬ, ਜਿਹੜਾ ਨਾ ਧਰਮ ਹੁੰਦਾ ਆ, ਧਰਮ ਨੂੰ ਸਭ ਤੋਂ ਬੈਨੀਫਿਟ ਇਹ ਹੁੰਦਾ ਆ ਕਿ ਜਿਹੜਾ ਉਹਦੇ 'ਚ ਅਸੀਂ ਬੋਲ ਨਹੀਂ ਸਕਦੇ ਕੋਈ ਵੀ।
ਜੀ ਜੀ ਜੀ
ਜੇ ਕੋਈ ਮਤਲਬ ਗਲਤ ਵੀ ਕੰਮ ਕਰਦਾ ਤਾਂ ਅਸੀਂ ਉਹ ਅਗਲਾ ਧਰਮ ਦੀ ਆੜ ਲੈਂਦਾ, ਅਸੀਂ ਨਹੀਂ ਬੋਲ ਸਕਦੇ ਉਹਦੇ 'ਚ।
ਜੀ
ਉਹ ਕਹਿੰਦੇ ਧਰਮ ਮਸਲੇ 'ਚ ਦਖਲਅੰਦਾਜ਼ੀ ਕਰਦਾ ਬੰਦਾ।
ਜੀ
ਜਿਹੜੇ ਹੁੰਦੇ ਵਿਗਿਆਨਕ, ਸੈ ਸਾਇੰਸਦਾਨ ਸਾਡੇ ਆ, ਵਿਗਿਆਨਕ ਜਿਹੜੇ ਬੰਦੇ ਆ, ਵਿਗਿਆਨੀ ਆ, ਉਹ ਬੰਦੇ ਜਿਹੜੇ ਆ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਮਤਲਬ ਦੁੱਖ ਝੱਲੇ ਆ।
ਜੀ ਵਿਗਿਆਨ ਵਿਗਿਆਨੀ, ਹਾਂ ਬਿਲਕੁਲ, ਘਾਲਣਾ ਘੱਲੀਆਂ।
ਮਤਲਬ ਉਹਨਾਂ ਨੇ ਜੇ ਗਲੇਲੀਓ ਨੇ ਇਹ ਗੱਲ ਕਹੀ ਸੀ ਧਰਤੀ ਘੁੰਮਦੀ ਆ, ਤਾਂ ਉਹਨੂੰ ਵਿਚਾਰੇ ਨੂੰ ਫਾਂਸੀ ਦੇ ਦਿੱਤਾ ਸੀ।
ਜੀ ਬਿਲਕੁਲ।
ਹੋਰ ਵੀ ਬੜੇ ਵਿਗਿਆਨਕ ਹੋਏ ਤੇ ਜਿਹੜਾ ਐਬਰ ਜੇ ਜ਼ਹਿਰ ਦੇ ਦਿੱਤਾ ਸੀ ਜੀ ਉਹਨੂੰ, ਉਹਨੂੰ ਕਿਹਾ ਸੀ ਵਹਿਮ ਭਰਮ ਨਾ ਕਰੋ, ਬਲੀਆਂ ਦਿੰਦੇ ਸੀ ਉਸ ਵੇਲੇ ਲੋਕ, ਬੰਦਿਆਂ ਨੇ ਜੀਂਦੇ ਦੀਆਂ ਬਲੀਆਂ ਦਿੰਦੇ ਸੀ।
ਸੁਕਰਾਤ ਵਰਗੇ ਨੂੰ ਕਹਿੰਦੇ ਜ਼ਹਿਰ ਦੇ ਦਿੱਤਾ ਸੀ। ਜੀ ਜੀ ਜੀ
ਇਸੇ ਤਰ੍ਹਾਂ ਜੇ ਮੈਂ ਹੋਰ ਵੀ ਵਿਗਿਆਨਕਾਂ ਦੀ ਗੱਲ ਕਰਾਂ, ਉਹਨਾਂ ਨੇ ਵਿਚਾਰਿਆਂ ਨੇ ਬੜੇ ਕਸ਼ਟ ਸਹੇ ਆ।
ਜੀ ਬਿਲਕੁਲ।
ਦੇਖੋ ਵਿਗਿਆਨੀਆਂ ਦਾ ਜਿਹੜਾ ਸਤਿਕਾਰ ਹੈ ਉਹ ਦੁਨੀਆ ਨੂੰ ਸੁੱਖ ਦੇਣ ਚ ਹੁੰਦਾ, ਉਹ ਆਪਣੇ ਜਨਮ ਦਿਨ ਨਹੀਂ ਮਨਾਉਂਦੇ ਹੁੰਦੇ।
ਜੀ
ਜੇ ਅੱਜ ਸਾਨੂੰ ਬਿਜਲੀ ਦੇ ਗਏ, ਅੱਜ ਅਸੀਂ ਏਸੀ ਲਾ ਕੇ ਸੌਂਦੇ ਹਾਂ, ਅੱਜ ਅਸੀਂ ਉਹਨਾਂ ਵਿਗਿਆਨੀਆਂ ਦਾ ਸਤਿਕਾਰ ਹੀ ਆ ਕਿ ਅੱਜ ਅਸੀਂ ਜਿਹੜੇ ਬਿਜਲੀ ਦਾ ਬਲਬ ਥੋਮਸ ਐਡੀਸਨ ਨੇ ਸਾਨੂੰ ਦਿੱਤਾ ਆ, ਜਾਂ ਹਵਾ ਹਵਾਈ ਜਹਾਜ਼ ਦੇ ਦਿੱਤੇ ਆ।
ਜੀ ਬਿਲਕੁਲ ਜੀ, ਰਾਈਟ ਬ੍ਰਦਰ ਨੇ ਸਾਨੂੰ ਹਵਾਈ ਜਹਾਜ਼ ਦਿੱਤੇ ਨੇ।
ਤੇ ਇਹ ਜਿਹੜੇ ਵਿਗਿਆਨੀ ਹੁੰਦੇ ਆ, ਵਿਗਿਆਨੀ ਵੀ ਨਾਲੇ ਨਾਲ ਚੱਲਦੇ ਆ ਔਰ ਉਹ ਉਹ ਜਿਹੜੇ ਜੋ ਕੁਛ ਬਣਾ ਕੇ ਗਏ, ਅਸੀਂ ਜਿਹੜੀ ਨਵੀਆਂ ਕਾਢਾਂ ਕੱਢਦੇ ਆ ਜੀ, ਉਹਨਾਂ ਦੇ ਜਿਹੜੇ ਦਿੱਤੇ ਹੋਏ ਹੈਗੇ ਆ ਤਰੀਕੇ, ਤੌਰ ਤਰੀਕੇ, ਉਹਨਾਂ ਨੂੰ ਦੇਖ ਕੇ ਹੀ ਅੱਗੇ ਅਸੀਂ ਵੱਧਦੇ ਹਾਂ, ਹੋਰ ਵਧੀਆ ਬਣਾਉਂਦੇ ਹਾਂ।
ਹਾਂ ਜੀ ਜੀ ਸੁਨੇਹੇ ਜੀ। ਤੇ ਜਾਂਦੇ ਜਾਂਦੇ ਕੀ ਸਾਡੇ ਦਰਸ਼ਕਾਂ ਨੂੰ ਅਪੀਲ ਕਰੋਗੇ?
ਮੈਂ ਤਾਂ ਇਹੀ ਕਹੂੰਗਾ ਜੀ, ਮੈਂ ਤਾਂ ਜਿੰਨੇ ਸਾਡੇ ਹੈਗੇ ਆ ਕਿ ਜਿਹੜੇ ਨੌਕਰੀਆਂ ਵੀ ਕਰਦੇ ਆ, ਕਹਿੰਦੇ ਹੁੰਦੇ ਆ ਕਿ ਇੱਜ਼ਤ ਦੀ ਰੋਟੀ ਖਾਓ, ਭਾਵੇਂ ਲੂਣ ਨਾਲ ਖਾ ਲਓ।
ਬਿਲਕੁਲ।
ਕਦੇ ਵੀ ਜਦੋਂ ਸਾਨੂੰ ਦੁੱਖ ਹੁੰਦਾ ਕਿ ਵੱਡੇ ਵੱਡੇ ਰੁਤਬਿਆਂ 'ਤੇ ਬੈਠੇ ਲੋਕ ਜਿਹੜੇ ਜਿਨ੍ਹਾਂ ਦੇ ਅੱਗੇ ਪਿੱਛੇ ਗੱਡੀਆਂ ਜਾਂਦੀਆਂ ਆ, ਉਹ ਭ੍ਰਿਸ਼ਟਾਚਾਰ 'ਚ ਫਸ ਜਾਂਦੇ ਆ, ਦੁੱਖ ਹੁੰਦਾ ਆ। ਮੈਂ ਤਾਂ ਇਹੀ ਕਹੂੰਗਾ, ਆਪਣੇ ਦੇਸ਼ ਦਾ ਨਾਂ ਉੱਚਾ ਕਰੋ, ਆਪਣਾ ਨਾਂ ਉੱਚਾ ਕਰੋ, ਆਪਣੇ ਮਾਂ-ਬਾਪ ਦਾ ਨਾਂ ਉੱਚਾ ਕਰੋ, ਤਾਂ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਸਾਡੀ ਵਿਦੇਸ਼ਾਂ ਵਿੱਚ ਆ ਕੇ ਧੱਕੇ ਨਾ ਖਾਵੇ ਅਤੇ ਆਪਣੇ ਦੇਸ਼ ਵਿੱਚ ਰੁਜ਼ਗਾਰ ਮਿਲੇ, ਵਧੀਆ ਰਹੋ। ਔਰ ਬੱਚਿਆਂ ਨੂੰ ਵੀ ਮੈਂ ਇਹੀ ਕਹੂੰਗਾ ਕਿ ਆਪਣੇ ਮਾਂ-ਬਾਪ ਦਾ ਕਹਿਣਾ ਮੰਨੋ, ਆਪਣੇ ਦੇਸ਼ ਦਾ ਨਾਂ ਉੱਚਾ ਕਰੋ। ਧੰਨਵਾਦ ਜੀ।
ਇਹ ਸੀ ਸਾਡੇ ਪਵਨ ਕੁਮਾਰ ਭਾਮੀਆਂ ਜੀ, ਔਰ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਇਆ। ਔਰ ਨਾਲ ਦੀ ਨਾਲ ਇੱਕ ਬੇਨਤੀ ਮੈਂ ਹੋਰ ਕਰੂੰਗਾ ਆਪਣੇ ਸਾਹਿਤਕਾਰਾਂ ਨੂੰ, ਆਪਣੇ ਬੁੱਧੀਜੀਵੀਆਂ ਨੂੰ ਕਿ ਅੱਜ ਤੁਹਾਡੀ ਬਹੁਤ ਵੱਡੀ ਲੋੜ ਹੈ। ਅੱਜ ਬਹੁਤ ਵੱਡਾ ਸਾਡੇ ਜਿਹੜੇ ਜ਼ਿੰਮੇਵਾਰੀ ਸਾਡੇ ਬੁੱਧੀਜੀਵੀਆਂ ਦੇ ਉੱਤੇ ਨੇ ਕਿ ਅਸੀਂ ਸੱਚ ਤੇ ਝੂਠ ਤੇ ਨਿਤਾਰਾ ਕਿਵੇਂ ਕਰਾਂਗੇ, ਕਿਉਂਕਿ ਪੜ੍ਹੇ ਲਿਖੇ ਕਹਿੰਦੇ ਵੀ ਪਹਿਲਾਂ ਜਦੋਂ ਅਨਪੜ੍ਹ ਲੋਕ ਹੁੰਦੇ ਸੀ ਉਦੋਂ ਲੜਾਈਆਂ ਘੱਟ ਹੁੰਦੀਆਂ ਸੀ, ਜਦੋਂ ਅਨਪੜ੍ਹ ਹੁੰਦੇ ਸੀ ਉਦੋਂ ਸਾਰਾ ਕੁਛ ਮੇਲ ਮਿਲਾਪ, ਪਿਆਰ ਮੁਹੱਬਤ, ਸਾਡੀ ਸੱਭਿਆਚਾਰ ਕਦਰਾਂ ਕੀਮਤਾਂ, ਸਾਡਾ ਜਿਹੜਾ ਸਾਨੂੰ ਸੰਸਕ੍ਰਿਤ ਮਿਲੀ, ਉਹ ਸਾਰਾ ਕੁਛ ਵਧੀਆ ਸੀ। ਪਰ ਜਿਵੇਂ ਜਿਵੇਂ ਅਸੀਂ ਪੜ੍ਹਦੇ ਗਏ, ਕੁਛ ਸਿੱਖਦੇ ਗਏ, ਤੇ ਤਿਵੇਂ ਤਿਵੇਂ ਅਸੀਂ ਜਿਹੜੇ ਹੈ ਉਹ ਲੋਕਾਂ ਤੋਂ ਦੂਰ ਹੁੰਦੇ ਗਏ। ਤੇ ਅੱਜ ਲੋੜ ਇਸ ਗੱਲ ਦੀ ਹੈ ਕਿ ਸਾਡੇ ਸਾਹਿਤਕਾਰ, ਖਾਸ ਕਰਕੇ ਬੁੱਧੀਜੀਵੀਆਂ ਦੀ ਬਹੁਤ ਵੱਡੀ ਜਿਹੜੀ ਇਹਦੇ 'ਚ ਲੋੜ ਹੈ, ਤਾਂ ਕਿ ਉਹ ਚੰਗੀਆਂ ਕਿਤਾਬਾਂ ਲਿਖਣ, ਚੰਗਾ ਸਾਹਿਤ ਸਿਰਜਣ, ਤੇ ਸਭਨਾਂ ਲੋਕਾਂ ਨੂੰ ਇਹ ਪੜ੍ਹਨ ਲਈ ਅਪੀਲ ਵੀ ਮੈਂ ਕਰਦਾ। ਸੋ ਆਓ ਦੁਬਾਰਾ ਫਿਰ ਮਿਲਦੇ ਹਾਂ ਇੱਕ ਨਵੀਂ ਚਰਚਾ ਲਈ। ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।
ਧੰਨਵਾਦ।